ਇਹ ਸਾਡਾ ਜਿਹੜਾ ਐਲਗਰਾਂ ਦਾ ਪੁਲ ਹੈ, ਉਹ ਬੰਦ ਕਰ ਦਿੱਤਾ ਗਿਆ ਹੈ। ਨੁਕਸਾਨ ਸੀਗਾ ਪੁਲ ਦਾ, ਬਹੁਤ ਜ਼ਿਆਦਾ ਹੋ ਗਿਆ ਸੀ। ਜਿਹੜੇ ਸਾਡੇ ਅਧਿਕਾਰੀ ਆ, ਉਹ ਲੱਗੇ ਹੋਏ ਆ, ਪੁਲਿਸ ਮੁਲਾਜ਼ਮ ਲੱਗੇ ਹੋਏ ਆ, ਤਾਂ ਜੋ ਵੱਡਾ ਜਿਹੜਾ ਨੁਕਸਾਨ ਹੈ, ਉਹ ਨਾ ਹੋ ਸਕੇ। ਸਭ ਤੋਂ ਵੱਡਾ ਕਾਰਨ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜੇ ਇਹਦੇ ਪਿੱਲਰ ਹੈ, ਉਹ 20-20, 25-25 ਫੁੱਟ ਤੱਕ ਉਹ ਨੰਗੇ ਹੋ ਚੁੱਕੇ, ਤਾਂ ਜਿਹੜੀ ਪੁਲ ਦੀ ਆਪਣੀ ਪੋਜੀਸ਼ਨ ਹੈ, ਉਹ ਹਿਲ ਚੁੱਕੀ ਸੀ, ਜਿਸ ਕਰਕੇ ਨੁਕਸਾਨ ਹੈ ਜਿਹੜਾ ਬਹੁਤ ਵੱਡਾ ਹੋਇਆ ਸੀਗਾ ਇਸ ਪੁਲ ਨੂੰ। ਅੱਜ ਇਹ ਸਰਕਾਰ ਦੀ ਨਲਾਇਕੀ ਹੈ, ਕਿਉਂਕਿ PWD ਦੀ ਮੈਂ, ਜਿਹੜਾ ਮਹਿਕਮਾ ਹੈ, ਇਹਨਾਂ ਦੀ ਮੈਂ ਤਾਰੀਫ ਕਰਦਾ, ਕਿਉਂਕਿ ਇਹਨਾਂ ਵੱਲੋਂ ਬਾਰ-ਬਾਰ ਸਰਕਾਰ ਨੂੰ ਜਾਗਰੂਕ ਕੀਤਾ ਗਿਆ ਸੀ ਕਿ ਸਾਨੂੰ ਗ੍ਰਾਂਟ ਜਾਰੀ ਕਰੋ, ਅਸੀਂ ਮੇਨਟੇਨੈਂਸ ਕਰਨੀ ਹੈ ਇਹਦੀ, ਪਰ ਨਹੀਂ ਹੋਇਆ। ਤੇ ਜਿਹੜਾ ਪੁਲ ਦੇ ਵਿੱਚ ਤੁਸੀਂ ਦਰਾਰ ਦੇਖੀ ਹੈ, ਇਹ ਪਿਛਲੇ ਸਾਲ ਡੇਢ ਸਾਲ ਤੋਂ, 2 ਸਾਲਾਂ ਤੋਂ ਲਗਾਤਾਰ ਵੱਧਦੀ ਜਾ ਰਹੀ ਸੀ। ਤੇ PWD ਤਾਂ ਚਲੋ ਬਾਰ-ਬਾਰ ਜਗਾਉਂਦਾ ਰਿਹਾ, ਹਲੂਣਾ ਦਿੰਦਾ ਰਿਹਾ ਸਰਕਾਰ ਨੂੰ, ਪਰ ਇਹੋ ਜਿਹਾ ਕੁਝ ਨਹੀਂ ਹੋਇਆ। ਫਿਲਹਾਲ ਚਲੋ ਅਬ ਬੱਸਾਂ ਆ ਰਹੀਆਂ ਤੇ ਇਹ ਲੋੜ ਕਿਉਂ ਪਈ ਬੰਦ ਕਰਨ ਦੀ, ਗੱਲ ਇਹ ਹੈ। ਅੱਜ ਜਿਹੜਾ ਇਹਦਾ ਹਰਜਾਨਾ ਹੈ, 50 ਬੰਦੇ ਨੂੰ ਖੁਸ਼ ਕਰਨ ਵਾਸਤੇ ਪ੍ਰਸ਼ਾਸਨ ਸਾਰਾ ਉਧਰ ਨੂੰ ਉਧਰ ਦਾ ਹੋ ਗਿਆ, ਸਰਕਾਰਾਂ ਉਧਰਲੀਆਂ ਹੋ ਗਈਆਂ, ਪਰ ਹੁਣ ਜਿਹੜਾ ਜੁਰਮਾਨਾ ਹੈ, ਜਿਹੜਾ ਨੁਕਸਾਨ ਹੈ, ਉਹ ਆਮ ਲੋਕਾਂ ਦਾ ਹੈ। ਇਹ ਸਾਡਾ ਜਿਹੜਾ ਐਲਗਰਾਂ ਦਾ ਪੁਲ ਹੈ, ਉਹ ਬੰਦ ਕਰ ਦਿੱਤਾ ਗਿਆ ਹੈ। ਨੁਕਸਾਨ ਸੀਗਾ ਪੁਲ ਦਾ, ਬਹੁਤ ਜ਼ਿਆਦਾ ਹੋ ਗਿਆ ਸੀ। ਜਿਹੜੇ ਸਾਡੇ ਅਧਿਕਾਰੀ ਆ, ਉਹ ਲੱਗੇ ਹੋਏ ਆ, ਪੁਲਿਸ ਮੁਲਾਜ਼ਮ ਲੱਗੇ ਹੋਏ ਆ, ਤਾਂ ਜੋ ਵੱਡਾ ਜਿਹੜਾ ਨੁਕਸਾਨ ਹੈ, ਉਹ ਨਾ ਹੋ ਸਕੇ। ਸਭ ਤੋਂ ਵੱਡਾ ਕਾਰਨ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜੇ ਇਹਦੇ ਪਿੱਲਰ ਹੈ, ਉਹ 20-20, 25-25 ਫੁੱਟ ਤੱਕ ਉਹ ਨੰਗੇ ਹੋ ਚੁੱਕੇ, ਤਾਂ ਜਿਹੜੀ ਪੁਲ ਦੀ ਆਪਣੀ ਪੋਜੀਸ਼ਨ ਹੈ, ਉਹ ਹਿਲ ਚੁੱਕੀ ਸੀ, ਜਿਸ ਕਰਕੇ ਨੁਕਸਾਨ ਹੈ ਜਿਹੜਾ ਬਹੁਤ ਵੱਡਾ ਹੋਇਆ ਸੀਗਾ ਇਸ ਪੁਲ ਨੂੰ। ਅੱਜ ਇਹ ਸਰਕਾਰ ਦੀ ਨਲਾਇਕੀ ਹੈ, ਕਿਉਂਕਿ PWD ਦੀ ਮੈਂ, ਜਿਹੜਾ ਮਹਿਕਮਾ ਹੈ, ਇਹਨਾਂ ਦੀ ਮੈਂ ਤਾਰੀਫ ਕਰਦਾ, ਕਿਉਂਕਿ ਇਹਨਾਂ ਵੱਲੋਂ ਬਾਰ-ਬਾਰ ਸਰਕਾਰ ਨੂੰ ਜਾਗਰੂਕ ਕੀਤਾ ਗਿਆ ਸੀ ਕਿ ਸਾਨੂੰ ਗ੍ਰਾਂਟ ਜਾਰੀ ਕਰੋ, ਅਸੀਂ ਮੇਨਟੇਨੈਂਸ ਕਰਨੀ ਹੈ ਇਹਦੀ, ਪਰ ਨਹੀਂ ਹੋਇਆ। ਤੇ ਜਿਹੜਾ ਪੁਲ ਦੇ ਵਿੱਚ ਤੁਸੀਂ ਦਰਾਰ ਦੇਖੀ ਹੈ, ਇਹ ਪਿਛਲੇ ਸਾਲ ਡੇਢ ਸਾਲ ਤੋਂ, 2 ਸਾਲਾਂ ਤੋਂ ਲਗਾਤਾਰ ਵੱਧਦੀ ਜਾ ਰਹੀ ਸੀ। ਤੇ PWD ਤਾਂ ਚਲੋ ਬਾਰ-ਬਾਰ ਜਗਾਉਂਦਾ ਰਿਹਾ, ਹਲੂਣਾ ਦਿੰਦਾ ਰਿਹਾ ਸਰਕਾਰ ਨੂੰ, ਪਰ ਇਹੋ ਜਿਹਾ ਕੁਝ ਨਹੀਂ ਹੋਇਆ। ਫਿਲਹਾਲ ਚਲੋ ਅਬ ਬੱਸਾਂ ਆ ਰਹੀਆਂ ਤੇ ਇਹ ਲੋੜ ਕਿਉਂ ਪਈ ਬੰਦ ਕਰਨ ਦੀ, ਗੱਲ ਇਹ ਹੈ। ਅੱਜ ਜਿਹੜਾ ਇਹਦਾ ਹਰਜਾਨਾ ਹੈ, 50 ਬੰਦੇ ਨੂੰ ਖੁਸ਼ ਕਰਨ ਵਾਸਤੇ ਪ੍ਰਸ਼ਾਸਨ ਸਾਰਾ ਉਧਰ ਨੂੰ ਉਧਰ ਦਾ ਹੋ ਗਿਆ, ਸਰਕਾਰਾਂ ਉਧਰਲੀਆਂ ਹੋ ਗਈਆਂ, ਪਰ ਹੁਣ ਜਿਹੜਾ ਜੁਰਮਾਨਾ ਹੈ, ਜਿਹੜਾ ਨੁਕਸਾਨ ਹੈ, ਉਹ ਆਮ ਲੋਕਾਂ ਦਾ ਹੈ।